ਸਟਾਰਟਿੰਗ ਜਿਹੜੀ ਹੈ, ਇਹ ਕਵਾਂਗੇ ਕਿ ਜਿਹੜੇ ਚਿਣਕ ਜਿਹੜੀ ਹੈਗੀ ਨਾ ਹੈਂਡਰਾਈਟਿੰਗ ਦੀ, ਉਹ ਸਕੂਲੋਂ ਹੀ ਲੱਗੀ।
ਜੀ ਜੀ।
ਘਰੋਂ ਮੇਰੇ ਫਾਦਰ ਤੋਂ ਵੀ ਡਾਂਟ ਪੈਂਦੀ ਸੀਗੀ, ਫਿਰ ਨਾਨਕੇ ਜਾਂਦੇ ਸੀਗੇ, ਨਾਨਕੇ ਜਦੋਂ ਸਾਰੇ ਸਾਡੇ ਕਜ਼ਨਸ ਇਕੱਠੇ ਹੋਏ ਹੁੰਦੇ ਸੀਗੇ ਅਤੇ ਨਾਨਾ ਜੀ ਦੇ ਕੋਲ ਬਹਿ ਕੇ ਅਸੀਂ ਹੈਂਡਰਾਈਟਿੰਗ, ਇੱਕ ਪੇਜ ਹੈਂਡਰਾਈਟਿੰਗ ਦਾ ਕਰਨਾ ਅਤੇ ਸਾਨੂੰ ਇਨਾਮ ਤੋਂ ਇੱਕ ਰੁਪਇਆ ਮਿਲਣਾ ਉਸ ਟਾਈਮ 'ਤੇ।
ਹੂੰ। ਜੀ। ਜੀ।
ਏਟੀਜ਼ ਦੀ ਗੱਲ ਹੈ, ਏਟੀਜ਼ ਟੂ ਨਾਈਨਟੀਜ਼ ਦੇ ਵਿੱਚ ਦੀ ਗੱਲ ਹੈ। ਅਤੇ ਫਿਰ ਉਹੀ ਕੰਪੀਟੀਸ਼ਨ ਨੇ ਇੱਕ ਐਨਕਰੇਜ ਮਿਲਣਾ, ਜਦੋਂ ਸਾਨੂੰ ਇਨਾਮ 'ਚ ਪੈਸੇ ਮਿਲਣੇ ਨਾ ਵੀ ਜਿਹਦੀ ਹੈਂਡਰਾਈਟਿੰਗ ਅੱਛੀ ਹੈ ਇੱਕ ਰੁਪਇਆ ਮਿਲਣਾ, ਅਤੇ ਉਹਦੇ ਨਾਲ ਨਾ ਸਾਨੂੰ ਬੜਾ ਬੂਸਟ ਮਿਲਣਾ ਵੀ ਯਾਰ ਹਾਂ, ਇਹਨੂੰ ਹੋਰ ਸੋਹਣਾ ਸੋਹਣਾ ਕਰਕੇ ਲਿਖੀਏ।
ਹੂੰ। ਜੀ।
ਚਲੋ ਸਕੂਲਿੰਗ ਹੋ ਗਈ, ਕਾਲਜ ਹੋ ਗਿਆ, ਪੜ੍ਹ ਲਿਆ, ਕੰਮ 'ਚ ਵੀ ਪੈ ਗਏ। ਫਿਰ ਇੱਕ ਜਦੋਂ ਮੈਂ ਦੇਖਿਆ, ਨੈੱਟ 'ਤੇ ਵੀ ਦੇਖਿਆ ਜਾਂ ਐਗਜ਼ੀਬਿਸ਼ਨ ਦੇਖੀ ਸੀਗੀ, ਉਹਦੇ ਵਿੱਚ ਕੈਲੀਗ੍ਰਾਫੀ ਦੇਖੀ ਪੰਜਾਬੀ ਦੀ, ਉੱਥੇ ਦੇਖਿਆ ਵੀ ਯਾਰ ਪੰਜਾਬੀ ਵੀ ਸੋਹਣੀ ਲਿਖੀ ਜਾਂਦੀ ਆ।
ਹੂੰ। ਜੀ।
ਅਤੇ ਉਸ ਤੋਂ ਬਾਅਦ ਫਿਰ ਸ਼ੁਰੂ ਹੋਇਆ ਵੀ ਮੈਂ ਜਿਹੜੇ ਸਾਈਨ ਨੇ ਉਹ ਮੈਂ ਪੰਜਾਬੀ 'ਚ ਕਰਨੇ ਸ਼ੁਰੂ ਕੀਤੇ।
ਜੀ।
ਫਿਰ ਟੂਲ ਦੀ ਨੌਲੇਜ ਆਉਣੀ ਸ਼ੁਰੂ ਹੋਈ, ਨੈੱਟ 'ਤੇ ਦੇਖਿਆ ਵੀ ਕੈਲੀਗ੍ਰਾਫੀ ਟੂਲ ਕਿਵੇਂ ਦੇ ਹੁੰਦੇ ਨੇ।
ਹੂੰ।
ਫਿਰ ਪੈੱਨ ਆਉਣੇ ਸ਼ੁਰੂ ਹੋਏ, ਅੱਖਾਂ ਦੇ ਸਾਹਮਣੇ ਦੇਖਿਆ, ਜਦੋਂ ਅੱਖਾਂ ਨੇ ਦੇਖਿਆ ਵੀ ਹਾਂ ਆਹ ਵਾਲੇ ਟੂਲ ਨੇ, ਫਿਰ ਬ੍ਰਦਰ ਤੋਂ ਟੂਲ ਮੰਗਵਾਏ, ਪੈੱਨ ਮੰਗਵਾਏ, ਪੈੱਨ ਮੰਗਵਾ ਕੇ ਪ੍ਰੈਕਟਿਸ ਕਰਦੇ ਰਹਿਣਾ, ਕਰਦੇ ਰਹਿਣਾ, ਕਰਦੇ ਰਹਿਣਾ ਅਤੇ ਹੁਣ ਤੁਸੀਂ ਦੇਖ ਸਕਦੇ ਹੋ ਜਿਹੜਾ।
ਹੂੰ। ਹੂੰ। ਬਿਲਕੁਲ।